ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ America ਦੇ ਰਾਸ਼ਟਰਪਤੀ ਡੋਨਲਡ ਟਰੰਪ, ਉਹਨਾਂ ਨੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ, ਯਾਨੀ Punjab ਦੇ ਜਿੰਨੇ ਵੀ ਨੌਜਵਾਨ Punjab ਦੇ ਵਿੱਚੋਂ America ਦੇ ਵਿੱਚ ਗਏ ਸੀ, ਜਿਹੜੇ ਕਿ ਡੌਂਕੀ ਲਾ ਕੇ ਵੀ ਜਾਂਦੇ ਰਹੇ ਨੇ, ਅਕਸਰ ਤੁਸੀਂ ਸੁਣਿਆ ਹੋਣਾ, ਔਰ ਉਹਨਾਂ ਨੂੰ ਬੇਹੱਦ ਜ਼ਿਆਦਾ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਗਿਆ। ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣਾ ਚਾਹੂੰਗਾ, ਜਿਹੜਾ ਕਿ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਹਨਾਂ ਨੂੰ ਉਤਰਦਿਆਂ ਸਾਰ ਹੀ ਜਹਾਜ਼ ਦੇ ਵਿੱਚੋਂ ਘੇਰਾ ਪੈ ਗਿਆ। ਯਾਨੀ ਇੱਕ ਬਹੁਤ ਵੱਡਾ ਜਹਾਜ਼ ਹੈ ਜਿਹੜਾ America ਦੇ ਵਿੱਚੋਂ ਡੀਪੋਰਟ ਕਰਕੇ ਨੌਜਵਾਨ ਪੰਜਾਬੀਆਂ ਨੂੰ Punjab ਲੈ ਕੇ ਆਉਂਦਾ ਹੈ। ਤਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਏਅਰਪੋਰਟ ਦੇ ਉੱਤੇ ਜਦੋਂ ਜਹਾਜ਼ ਉਤਰਦਾ ਤਾਂ ਉੱਥੇ ਪੁਲਿਸ ਬੰਨਿਓ, ਜਿਹੜੀ Punjab ਦੀ ਪੁਲਿਸ ਹੈ, ਉਹਨਾਂ ਬੰਨਿਓ ਵੀ ਘੇਰਾ ਪੈ ਜਾਂਦਾ, ਕਿਉਂਕਿ ਉਹਨਾਂ ਦੇ ਵਿੱਚ ਕੋਈ ਪਿਛੋਕੜ ਹੈ ਜਿਹੜਾ ਉਹ ਅਪਰਾਧੀ ਤਾਂ ਨਹੀਂ ਰਿਹਾ ਇਹਨਾਂ ਦੇ ਵਿੱਚੋਂ, ਯਾਨੀ ਉਹਨਾਂ ਦੀ ਵੱਡੇ ਪੱਧਰ ਤੇ ਭਾਲ ਹੋਣੀ ਸ਼ੁਰੂ ਹੋ ਗਈ ਹੈ। ਤਾਂ ਜਿਹੜਾ America ਦਾ ਡੋਨਲਡ ਟਰੰਪ ਹੈ, ਉਹਨਾਂ ਨੇ ਇੱਕ ਵੱਡੇ ਪੱਧਰ ਤੇ ਐਕਸ਼ਨ ਲੈ ਲਿਆ। Punjab ਦੇ ਵਿੱਚੋਂ ਜਿੰਨੇ ਵੀ ਪ੍ਰਵਾਸੀ ਯਾਨੀ ਉੱਥੇ ਮੌਜੂਦ ਨੇ, ਉਹਨਾਂ ਨੂੰ ਜਹਾਜ਼ ਦੇ ਰਾਹੀਂ ਉੱਥੋਂ ਡੀਪੋਰਟ ਕਰਕੇ ਯਾਨੀ ਅੰਮ੍ਰਿਤਸਰ ਸਾਹਿਬ ਭੇਜਿਆ ਗਿਆ। ਔਰ ਉਤਰਦੇ ਸਾਰ ਘੇਰਾ ਕਿਵੇਂ ਪੈ ਜਾਂਦਾ, ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
America ਦੇ ਨਵੇਂ ਬਣੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕਈ ਵੱਡੇ ਕਦਮ ਚੁੱਕੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਇੱਕ ਕਦਮ ਇਹ ਸੀਗਾ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਸ਼ਨਾਖਤ ਕੀਤੀ ਜਾਵੇ, ਪਹਿਚਾਣ ਕੀਤੀ ਜਾਵੇ, ਤੇ ਉਹ ਅਮਲ ਹੁਣ ਸ਼ੁਰੂ ਹੋ ਚੁੱਕਿਆ ਹੈ। ਕੁੱਲ ਮਿਲਾ ਕੇ ਟਰੰਪ ਸਰਕਾਰ ਨੇ ਪੰਦਰਾਂ ਲੱਖ ਦੇ ਕਰੀਬ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ America ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੀ ਇੱਕ ਸੂਚੀ ਤਿਆਰ ਕੀਤੀ ਹੈ, ਜਿਹਦੇ ਵਿੱਚ ਕੁੱਲ ਅਠਾਰਾਂ ਹਜ਼ਾਰ ਭਾਰਤੀ ਵੀ ਸ਼ਾਮਲ ਨੇ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਗਏ ਸੀ ਤੇ ਉਹਨਾਂ ਨੂੰ ਹੁਣ ਵਾਪਸ ਭੇਜਣ ਦਾ ਅਮਲ ਸ਼ੁਰੂ ਹੋ ਚੁੱਕਿਆ। ਅੱਜ ਦੋ ਸੌ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਨੇ ਜਿਹੜੇ, ਉਹਨਾਂ ਨੂੰ ਭਾਰਤ ਭੇਜਿਆ ਜਾ ਰਿਹਾ ਹੈ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਹ ਪਹੁੰਚ ਰਹੇ ਨੇ ਤੇ ਨਾਲ ਹੀ Punjab ਪੁਲਿਸ ਨੇ ਵੀ ਤਿਆਰੀ ਖਿੱਚ ਲਈ ਹੈ। Punjab ਪੁਲਿਸ ਵੀ ਇਹਨਾਂ ਦੋ ਸੌ ਤੋਂ ਵੱਧ ਲੋਕਾਂ ਦੀ ਸ਼ਨਾਖਤ ਕਰੇਗੀ, ਉਹਨਾਂ ਤੋਂ ਪੁੱਛਗਿੱਛ ਕਰੇਗੀ, ਕਿਉਂਕਿ ਇੱਕ ਸੂਚੀ Punjab ਪੁਲਿਸ ਨੇ ਤਿਆਰ ਕੀਤੀ ਹੈ ਸੌ ਦੇ ਕਰੀਬ ਉਹਨਾਂ ਲੋਕਾਂ ਦੀ ਜਿਨ੍ਹਾਂ ਦਾ ਅਪਰਾਧਕ ਪਿਛੋਕੜ ਹੈ ਤੇ ਉਹਨਾਂ ਦੀ ਭਾਲ ਵੀ ਲਗਾਤਾਰ ਜਾਰੀ ਹੈ ਤੇ ਖਦਸ਼ਾ ਇਹ ਹੈ ਕਿ ਉਹਨਾਂ ਦੇ ਵਿੱਚੋਂ ਕਈ America ਦੇ ਵਿੱਚ ਵੀ ਹੋ ਸਕਦੇ ਨੇ। ਹਾਲਾਂਕਿ ਡੀਜੀਪੀ ਗੌਰਵ ਯਾਦਵ ਨੇ ਕਹਿ ਦਿੱਤਾ ਹੈ ਕਿ ਜਿਹੜੇ ਭਾਰਤੀ ਅੱਜ ਵਾਪਸ ਪਰਤ ਰਹੇ ਨੇ, ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪਹੁੰਚਣਗੇ, ਉਹਨਾਂ ਦੇ ਵਿੱਚੋਂ ਕਿਹੜੇ ਅਪਰਾਧਿਕ ਪਿਛੋਕੜ ਵਾਲੇ ਨੇ ਜਾਂ ਕਿਸ ਤਰ੍ਹਾਂ ਨੇ, ਉਹਨਾਂ ਬਾਰੇ ਕੋਈ ਖਾਸ ਜਾਣਕਾਰੀ ਨਹੀਂ ਹੈ, ਪਰ ਫਿਰ ਵੀ ਅਸੀਂ ਏਜੰਸੀਆਂ ਦੇ ਸੰਪਰਕ ਦੇ ਵਿੱਚ ਜ਼ਰੂਰ ਆ ਤਾਂ ਜੋ ਕੋਈ ਵੀ ਗੁੰਜਾਇਸ਼ ਨਾ ਰਹੇ, ਕੋਈ ਵੀ ਅਪਰਾਧਿਕ ਪਿਛੋਕੜ ਵਾਲਾ ਵਿਅਕਤੀ ਬਚ ਕੇ ਨਾ ਨਿਕਲ ਸਕੇ। ਕਿਉਂਕਿ ਕਈ ਵਾਰ ਹੁੰਦਾ ਹੈ ਕਿ ਕਈ ਲੋਕ ਵਿਦੇਸ਼ ਚਲੇ ਜਾਂਦੇ ਨੇ, ਲੁੱਕਆਊਟ ਸਰਕੂਲਰ ਵਗੈਰਾ ਜਾਰੀ ਹੋ ਜਾਂਦੇ ਨੇ, ਪਰ ਉਹਦੇ ਬਾਵਜੂਦ ਉਹ ਲੱਭਣੇ ਮੁਸ਼ਕਲ ਹੋ ਜਾਂਦੇ। ਮੌਕਾ ਹੈ ਕਿ ਇਹਦੀ ਵੀ ਸ਼ਨਾਖਤ ਹੋ ਸਕਦੀ ਹੈ। ਅਸੀਂ ਨਹੀਂ ਕਹਿੰਦੇ ਕਿ ਉਹਦੇ ਵਿੱਚ
Punjab ਦੇ ਜਿੰਨੇ ਵੀ ਯਾਨੀ ਸਾਡੇ ਭਾਰਤੀ ਭਾਰਤੀ ਯਾਨੀ ਸਾਡੇ Punjab ਦੇ ਲੋਕ ਬਹੁਤ ਸਾਰੇ ਗਏ ਨੇ, ਤਾਂ ਜਿੰਨੇ ਵੀ ਹੁਣ ਭਾਰਤੀ ਲੋਕ ਨੇ ਉਹ ਏਅਰਪੋਰਟ ਅੰਮ੍ਰਿਤਸਰ ਸਾਹਿਬ ਦੇ ਵਿੱਚ ਡੀਪੋਰਟ ਕਰਕੇ ਭੇਜੇ ਗਏ ਨੇ America ਦੇ ਵਿੱਚੋਂ। ਔਰ ਹੁਣ ਜਿਹੜਾ ਕਿ ਅੱਗੋਂ Punjab police ਨੇ ਵੀ ਸਖਤੀ ਕਰ ਦਿੱਤੀ ਹੈ, ਘੇਰਾ ਪਾ ਲਿਆ ਗਿਆ, ਬਹੁਤ ਵੱਡਾ ਇੱਕ ਜਹਾਜ਼ ਯਾਨੀ ਉਤਰਦਾ ਤਾਂ ਉਹਦੇ ਵਿੱਚ ਜਿੰਨੇ ਵੀ ਨੌਜਵਾਨ ਨੇ ਉਹਨਾਂ ਦਾ ਪਿਛੋਕੜ ਯਾਨੀ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਯਾਨੀ ਇਹਨਾਂ ਦਾ ਪਿਛੋਕੜ ਹੈ ਜਿਹੜਾ ਉਹ ਕੋਈ ਅਪਰਾਧੀ ਤਾਂ ਨਹੀਂ ਰਹੇ। ਉਹਨਾਂ ਨੂੰ ਲੱਭਣਾ ਬਹੁਤ ਜ਼ਿਆਦਾ ਜਿਹੜਾ ਕਿ ਜ਼ਰੂਰੀ ਹੋ ਗਿਆ, ਕਿਉਂਕਿ America ਨੇ ਬਹੁਤ ਵੱਡੀ ਸਖਤੀ ਕਰ ਦਿੱਤੀ ਹੈ। ਡੋਨਲਡ ਟਰੰਪ ਰਾਸ਼ਟਰਪਤੀ ਬਣਦੇ ਹੀ ਬਹੁਤ ਵੱਡੇ ਵੱਡੇ ਫੈਸਲੇ ਲੈ ਰਹੇ ਨੇ ਔਰ ਦੂਜੇ ਪਾਸੇ ਭਾਰਤ ਨੂੰ ਵੀ ਬਹੁਤ ਵੱਡਾ ਯਾਨੀ ਇੱਕ ਸਿੱਧਾ ਕਹੀਏ ਤਾਂ ਸੈਂਟਰ ਸਰਕਾਰ ਨੂੰ ਬਹੁਤ ਵੱਡਾ ਝਟਕਾ ਲੱਗਿਆ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਜਿਵੇਂ ਸਾਡੇ ਰਿਸ਼ਤੇ ਹਿੰਦੁਸਤਾਨ ਦੇ ਭਾਰਤ ਸਰਕਾਰ ਦੇ ਬਹੁਤ ਮਜ਼ਬੂਤ ਬਣੇ ਹੋਏ ਨੇ ਡੋਨਲਡ ਟਰੰਪ ਦੇ ਨਾਲ, ਯਾਨੀ ਸਿੱਧਾ ਕਹੀਏ America ਦੇ ਨਾਲ, ਤਾਂ ਹੁਣ ਦੂਜੇ ਪਾਸੇ ਜਿੰਨੇ ਪ੍ਰਵਾਸੀਆਂ ਦੇ ਰੂਪ ਦੇ ਵਿੱਚ ਭਾਰਤ ਵਿੱਚੋਂ ਗਏ ਉੱਥੇ ਪੰਜਾਬੀ ਹੈ ਚਾਹੇ ਕੋਈ ਹੋਰ ਨੇ, ਤਾਂ ਉਹਨਾਂ ਨੂੰ ਡੀਪੋਰਟ ਕਰਕੇ ਅਠਾਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਜਹਾਜ਼ ਦੇ ਰਾਹੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਭੇਜਿਆ ਗਿਆ ਏਅਰਪੋਰਟ ਦੇ ਉੱਤੇ। ਔਰ ਦੂਜੇ ਪਾਸੇ ਅੱਗੋਂ Punjab police ਨੇ ਵੱਡਾ ਐਕਸ਼ਨ ਲੈ ਲਿਆ। ਗੌਰਵ ਯਾਦਵ Punjab police ਦੇ ਡੀਜੀਪੀ, ਉਹਨਾਂ ਨੇ ਵੀ ਕਿਹਾ ਕਿ ਭਾਈ ਅਸੀਂ ਬਹੁਤ ਜ਼ਿਆਦਾ ਸਖਤੀ ਦੇ ਨਾਲ ਇਹ ਪੇਸ਼ ਆਵਾਂਗੇ ਇਹਨਾਂ ਦੇ ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਪਹੁੰਚੇ ਨੇ, ਜਿਹੜੇ ਡੌਂਕੀ ਲਾ ਕੇ ਜਾਂਦੇ ਨੇ ਉਹਨਾਂ ਨੂੰ ਵੀ ਬਹੁਤ ਵੱਡੀ ਯਾਨੀ ਇੱਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਜਿਹੜੇ ਹੋਰ ਵੀ ਫੜੇ ਜਾ ਰਹੇ ਨੇ ਬਹੁਤ ਸਾਰੀ ਵੱਡੀ ਸੰਖਿਆ ਦੇ ਵਿੱਚ ਉੱਥੋਂ ਭਾਰਤੀ ਨੌਜਵਾਨ, ਉਹ ਚਾਹੇ Punjab ਦੇ ਹੋਣ ਚਾਹੇ ਕਿਤੋਂ ਦੇ ਵੀ ਹੋਣ, ਉਹਨਾਂ ਨੂੰ ਫੜ ਫੜ ਕੇ ਯਾਨੀ ਵੱਡੇ ਪੱਧਰ ਤੇ ਯਾਨੀ ਜਹਾਜ਼ਾਂ ਦੇ ਰਾਹੀਂ ਇੱਧਰ ਨੂੰ ਭੇਜਿਆ ਜਾ ਰਿਹਾ। ਤਾਂ ਅਕਸਰ ਸਾਡੇ Punjab ਦੇ ਵਿੱਚ ਸਾਡੇ ਲੋਕਾਂ ਦੁਆਰਾ ਇਹ ਗੱਲ ਕਹੀ ਜਾਂਦੀ ਹੈ ਤੁਸੀਂ Punjab ਛੱਡ ਕੇ ਜਾਂਦੇ ਹੋ। ਲੱਖਾ ਸਿੰਘ ਸਿਧਾਣਾ ਨੇ ਵੀ ਕਈ ਵਾਰ ਕਿਹਾ ਕਿ ਜੇਕਰ ਤੁਸੀਂ Punjab ਛੱਡ ਕੇ ਜਾਂਦੇ ਹੋ ਤਾਂ ਤੁਹਾਡੇ ਲਈ ਬਹੁਤ ਵੱਡੀ ਮੁਸ਼ਕਲ ਹੋ ਸਕਦੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਚਾਹੇ America ਹੋਵੇ ਚਾਹੇ ਕੈਨੇਡਾ ਹੋਵੇ, ਜਦੋਂ ਤੁਸੀਂ ਆਪਣੇ Punjab ਦੀ ਮਿੱਟੀ ਨੂੰ ਛੱਡ ਕੇ ਭੱਜਦੇ ਹੋ ਤਾਂ ਤੁਹਾਡਾ ਇਸ ਮਿੱਟੀ ਤੇ ਵੀ ਨਹੀਂ ਵਜੂਦ ਰਹਿਣਾ ਤੇ ਉੱਥੋਂ ਵਾਲਿਆਂ ਨੇ ਵੀ ਤੁਹਾਨੂੰ ਲੱਤ ਮਾਰ ਦੇਣੀ ਆ। ਸੋ ਉਹ ਗੱਲਾਂ ਜਿਹੜੀਆਂ ਹੁਣ ਸਾਹਮਣੇ ਸੱਚ ਹੁੰਦੀਆਂ ਆ ਰਹੀਆਂ ਨੇ। ਅਕਸਰ ਲੱਖਾ ਸਿੰਘ ਸਿਧਾਣਾ ਨੇ ਇਹਨਾਂ ਗੱਲਾਂ ਤੇ ਬਹੁਤ ਜ਼ਿਆਦਾ ਫੋਕਸ ਕੀਤਾ ਸੀ। ਤਾਂ ਹੁਣ ਇੱਥੇ ਸਾਡੇ ਪੰਜਾਬੀਆਂ ਨੂੰ, ਸਾਡੇ ਨੌਜਵਾਨਾਂ ਨੂੰ ਇਹ ਸਮਝ ਲੈਣਾ ਜ਼ਰੂਰੀ ਹੈ ਕਿ ਭਾਈ ਜਿਹੜਾ Punjab ਛੱਡ ਕੇ ਤੁਸੀਂ ਜਾਂਦੇ ਹੋ ਤਾਂ ਉਸ ਤੋਂ ਬਾਅਦ ਤੁਹਾਡੇ ਨਾਲ ਕਿਹੜੀਆਂ ਗੱਲਾਂ ਬੀਤਦੀਆਂ ਨੇ ਅੱਜ ਤੁਹਾਡੇ ਸਾਹਮਣੇ ਆ। America ਵਰਗਾ ਦੇਸ਼ ਜਿਹਦੇ ਕਿਹਾ ਜਾਂਦਾ ਕਿ ਭਾਰਤ ਨਾਲ ਬਹੁਤ ਮਜ਼ਬੂਤ ਰਿਸ਼ਤੇ ਨੇ, ਤਾਂ ਉਹੀ America ਅੱਜ ਬਹੁਤ ਵੱਡੇ ਵੱਡੇ ਜਹਾਜ਼ਾਂ ਦੇ ਵਿੱਚ ਅਠਾਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਤਾਂ ਭੇਜ ਚੁੱਕਿਆ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ, ਤਾਂ ਉੱਥੋਂ ਅੱਗੋਂ Punjab police ਦਾ ਵੀ ਘੇਰਾ ਪੈ ਚੁੱਕਿਆ। ਹੁਣ ਦੇਖੋ ਉਹ ਨੌਬਤ ਹੈ ਜਿਹੜੀ Punjab ਦੇ ਲੋਕਾਂ ਨੂੰ ਕਿਹੜੀ ਉਹ ਗੱਲ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹੜੀਆਂ ਗੱਲਾਂ ਅੱਜ ਤੋਂ ਕਈ ਸਾਲ ਪਹਿਲਾਂ ਵੀ ਲੱਖਾ ਸਿੰਘ ਸਿਧਾਣਾ ਨੇ ਕਹਿ ਦਿੱਤੀਆਂ ਸੀ। ਤਾਂ ਹੁਣ ਇੱਥੇ ਸਾਡੇ ਪੰਜਾਬੀਆਂ ਨੂੰ ਤਾਂ ਇਹੀ ਸਮਝ ਲੈਣਾ ਚਾਹੀਦਾ, ਜਿੱਥੋਂ ਤੱਕ ਮੇਰਾ ਆਈਡੀਆ ਕਿ ਦੇਖੋ ਸਾਡੀ Punjab ਦੀ ਧਰਤੀ ਬਹੁਤ ਹੀ ਜ਼ਿਆਦਾ ਸਿੱਧ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਇਸ ਧਰਤੀ ਦੇ ਉੱਤੇ ਹਜ਼ਾਰਾਂ, ਮੈਂ ਕਹਿੰਦਾ ਵੀ ਜਿੰਨੇ ਵੀ ਸਾਡੇ ਮੁਲਕ ਨੇ, ਸਾਰੇ ਮੁਲਕਾਂ ਦੀ ਨਜ਼ਰ ਸਾਡੇ Punjab ਦੇ ਉੱਤੇ ਹੁੰਦੀ ਹੈ। ਤਾਂ Punjab ਵਾਲੇ ਹੁਣ ਤੁਹਾਨੂੰ ਵੀ ਸਮਝ ਲੈਣਾ ਚਾਹੀਦਾ ਕਿ Punjab ਛੱਡ ਕੇ ਤੁਸੀਂ ਮੁਲਕਾਂ ਦੇ ਵਿੱਚ ਨਾ ਜਾਓ ਮੇਰਾ ਵੀਰ। ਇੱਧਰ ਸਾਡੇ ਹੋਰ ਪ੍ਰਵਾਸ ਆਈ ਜਾਂਦਾ ਬਾਹਰੋਂ, ਜਿਵੇਂ ਯੂਪੀ ਹੋ ਗਿਆ, ਬਿਹਾਰ ਹੋ ਗਿਆ, ਦਿੱਲੀ ਹੋ ਗਿਆ, ਤਾਂ ਸਾਡਾ Punjab ਬਾਹਰ ਨੂੰ ਸ਼ਿਫਟ ਹੋਈ ਜਾਂਦਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਜਿਵੇਂ ਸਾਡੇ Punjab ਦਾ ਵਜੂਦ ਇਸ ਧਰਤੀ ਦੇ ਉੱਤੋਂ ਖਤਮ ਹੋ ਜਾਣਾ, ਜੇਕਰ ਸਾਡੇ ਪੰਜਾਬੀ ਨੌਜਵਾਨ ਐਸੇ ਹੀ ਪ੍ਰਕਾਰ Punjab ਨੂੰ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਸ਼ਿਫਟ ਹੋ ਰਹੇ ਨੇ। ਤੇ ਜੇਕਰ ਇਸੇ ਤਰ੍ਹਾਂ ਹੁੰਦੇ ਰਹੇ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਸ Punjab ਦਾ, ਇਹ ਹਿੰਦੁਸਤਾਨ ਦੇ ਨਕਸ਼ੇ ਤੋਂ Punjab ਦਾ ਵਜੂਦ ਮਿਟਿਆ ਹੀ ਥਿਆਊਗਾ, Punjab ਦਾ ਵਜੂਦ ਨਹੀਂ ਥਿਆਉਣਾ। ਕਿਉਂਕਿ ਅਕਸਰ ਤੁਹਾਨੂੰ ਬਹੁਤ ਸਾਰੇ ਸਮਾਜ ਸੇਵੀਆਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਸਾਡੀ ਜਿਹੜੀ ਮਾਂ ਬੋਲੀ ਪੰਜਾਬੀ ਹੈ, ਉਹਨੂੰ ਦੇਖੋ ਪਾਕਿਸਤਾਨ ਯਾਨੀ ਲਹਿੰਦੇ Punjab ਦੇ ਵਿੱਚ ਕਿੰਨਾ ਯਾਨੀ ਸਾਡੀ ਪੰਜਾਬੀ ਮਾਂ ਬੋਲੀ ਨੂੰ ਮਹੱਤਵ ਦਿੱਤਾ ਜਾਂਦਾ, ਕਿੰਨਾ ਸਾਡੀ ਮਿੱਟੀ ਨਾਲ ਪਿਆਰ ਕਰਦੇ ਆ ਲੋਕ। ਉੱਥੇ ਵੀ ਅੱਜ ਅੱਧਾ Punjab ਸਾਡਾ ਟੁਕੜਾ ਜਿਹੜਾ Punjab ਦਾ, ਉਹ ਲਹਿੰਦੇ Punjab ਦੇ ਵਿੱਚ ਯਾਨੀ ਪਾਕਿਸਤਾਨ ਦੇ ਵਿੱਚ ਪਿਆ। ਤਾਂ ਅਕਸਰ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ ਕਿ Punjab ਆ ਜਿਹੜਾ ਸਾਡਾ ਪਾਕਿਸਤਾਨ ਦੇ ਵਿੱਚ, ਉਹਨੂੰ ਲੋਕ ਬਹੁਤ ਸਾਰਾ ਪਿਆਰ ਕਰਦੇ ਨੇ, ਉੱਥੋਂ ਦੀ ਮਿੱਟੀ ਨਾਲ ਜੁੜੇ ਨੇ। America ਤੱਕ ਦੇ ਲੋਕ ਵਾਪਸ ਆ ਰਹੇ ਨੇ, ਕੈਨੇਡਾ ਤੱਕ ਦੇ ਲੋਕ ਵੀ ਵਾਪਸ ਆ ਰਹੇ ਨੇ, ਆਸਟ੍ਰੇਲੀਆ ਤੱਕ ਦੇ ਲੋਕ ਆ ਰਹੇ ਨੇ, ਯਾਨੀ ਜਿਹੜੇ Punjab ਛੱਡ ਕੇ ਗਏ ਹੋਏ ਸੀ। ਤਾਂ ਹੁਣ ਸਾਡੇ ਵਾਲੇ ਪੰਜਾਬੀਆਂ ਨੂੰ ਸਾਡੇ ਵੱਲੋਂ ਤਾਂ ਇਹੀ ਅਪੀਲ ਹੈ ਕਿ ਤੁਸੀਂ ਆਪਣਾ Punjab ਸਾਂਭੋ, Punjab ਦੀ ਮਿੱਟੀ ਦੇਖੋ ਕਿਸ ਕਦਰ ਤੁਹਾਨੂੰ ਇੱਥੇ ਜਨਮ ਮਿਲਿਆ, ਤਾਂ ਤੁਸੀਂ ਇਸ ਗੁਰੂਆਂ ਦੀ ਧਰਤੀ ਨੂੰ ਛੱਡ ਕੇ America ਨਾ ਜਾਓ ਮੇਰਾ ਵੀਰ, ਵਾਪਸ ਆ ਜਾਓ। ਜਿੰਨੇ ਵੀ ਤੁਸੀਂ ਨੌਜਵਾਨ, Punjab ਸਾਡਾ ਦਲਦਲ ਦੇ ਵਿੱਚ ਜਾ ਰਿਹਾ, ਨਸ਼ਿਆਂ ਦੀ ਬਹਾਰ ਬਹੁਤ ਜ਼ਿਆਦਾ ਹੈ ਇੱਥੇ। ਸਰਕਾਰਾਂ ਨੂੰ, ਦਰਅਸਲ ਪ੍ਰਸ਼ਾਸਨ ਦਾ ਨਹੀਂ ਮੈਂ ਕਹੂੰਗਾ ਵੀ ਸਰਕਾਰਾਂ ਦਾ ਹੀ ਦੋਸ਼ ਹੁੰਦਾ ਜਦੋਂ ਸਾਡੀ Punjab ਦੀ ਨੌਜਵਾਨੀ ਬਾਹਰ ਜਾਂਦੀ ਹੈ। ਇਹਦੇ ਵਿੱਚ ਸਭ ਤੋਂ ਵੱਡਾ ਹੱਥ Punjab ਸਰਕਾਰ ਦਾ, ਕਿਉਂਕਿ ਰੁਜ਼ਗਾਰ ਹੋਵੇ ਤਾਂ ਕੋਈ ਨੌਜਵਾਨ ਬਾਹਰ ਨਾ ਜਾਵੇ। ਪਰ ਫਿਰ ਵੀ ਕਹਿੰਦੇ ਆ ਕਿ Punjab ਵਾਲਿਓ, ਕਿ Punjab ਵਾਲਿਓ ਤੁਸੀਂ ਨਾ ਬਾਹਰ ਜਾਓ ਮੇਰਾ ਵੀਰ, ਇੱਥੇ ਆ ਕੇ ਆਪਣਾ ਰੁਜ਼ਗਾਰ ਕੁਝ ਹੋਰ ਵੀ ਕਰ ਸਕਦੇ ਆ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਇਸ ਵੀਡੀਓ ਨੂੰ ਸਮਾਪਤ ਕਰਦਾ, ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।